ਗਠੀਆ, ਸ਼ੂਗਰ, ਕੈਂਸਰ, ਸਰੀਰ ਦੀ ਵੱਡੀ ਤੋਂ ਵੱਡੀ ਬਿਮਾਰੀ ਇਸ ਨਲਕੇ ਦਾ ਪਾਣੀ ਪੀਣ ਨਾਲ ਠੀਕ ਹੋ ਜਾਂਦੀ ਹੈ। ਪੰਜ ਵਾਰੀ ਤੁਹਾਨੂੰ ਇਸ ਨਲਕੇ ਦਾ ਜਿਹੜਾ ਪਾਣੀ ਪੀਣਾ ਪੈਣਾ ਤੇ ਮੂੰਹ ਧੋਣਾ ਪੈਣਾ ਹੈ। ਹਾਂਜੀ ਦੋਸਤੋ, ਇਹ ਗੱਲ ਝੂਠ ਨਾ ਮੰਨਿਓ, ਇਹ ਗੱਲ ਸੱਚ ਹੈ। ਜਿਹੜਾ ਤੁਸੀਂ ਸਾਹਮਣੇ ਨਲਕਾ ਵੇਖ ਰਹੇ ਹੋ, ਇਹ ਬਹੁਤ ਚਮਤਕਾਰੀ ਨਲਕਾ ਹੈ। ਕਹਿੰਦੇ ਇੱਥੇ ਇੱਕ ਜਿਹੜਾ ਬੰਦਾ ਆਇਆ ਸੀ, ਉਸ ਤੋਂ ਬਾਅਦ ਇੱਥੇ ਆ ਕੇ ਉਸ ਦੀਆਂ ਜਿਹੜੀਆਂ ਅੱਖਾਂ ਠੀਕ ਹੋ ਗਈਆਂ ਸੀ। ਅੱਖਾਂ ਠੀਕ ਹੋਣ ਤੋਂ ਬਾਅਦ ਉਸ ਫੱਕਰ ਨੇ ਜਿਹੜਾ ਇਸ ਥਾਂ ਤੇ ਨਲਕਾ ਲਵਾ ਦਿੱਤਾ ਤੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਵੀ ਜਿਹੜੇ ਬਿਰਾਜਮਾਨ ਨੇ। ਆ ਦੇਖੋ, ਲੋਕ ਜਿਹੜੇ ਇੱਥੇ ਆਉਂਦੇ ਆ, ਪਾਣੀ ਭਰਦੇ ਆ ਤੇ ਆਪਣੇ ਘਰਾਂ ਵਿੱਚ ਵੀ ਲੈ ਕੇ ਜਾਂਦੇ ਆ।
ਕੀ ਇਤਿਹਾਸ ਹੈ ਇਸ ਨਲਕੇ ਦਾ?
ਇਹ ਨਲਕਾ ਜੀ ਬਾਬਾ ਜੀ ਨੇ ਲਵਾਇਆ ਹੋਇਆ।
ਠੀਕ ਹੈ ਜੀ।
ਤੇ ਇਸ ਨਲਕੇ ਦੇ ਜਲ ਛਕਣ ਦੇ ਨਾਲ, ਪੰਜ ਚੁਲੇ ਛਕਣ ਦੇ ਨਾਲ, ਅੰਦਰਲੀਆਂ ਬਿਮਾਰੀਆਂ ਜੋ ਉਹ ਵੀ ਠੀਕ ਹੁੰਦੀਆਂ, ਜੋ ਅੱਖਾਂ ਦੇ ਵਿੱਚ ਆਪਾਂ ਪੰਜ ਛਿੱਟੇ ਮਾਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਹਾਂਜੀ।
ਤੇ ਅੱਖਾਂ ਦੀਆਂ ਬਿਮਾਰੀਆਂ ਵੀ ਠੀਕ ਹੁੰਦੀਆਂ, ਜਿਹਨੂੰ ਘੱਟ ਦਿਖਦਾ ਜਾਂ ਜਿਹਨੂੰ ਬਿਲਕੁਲ ਨਹੀਂ ਦਿਖਦਾ।
ਠੀਕ ਹੈ ਜੀ।
ਠੀਕ ਹੁੰਦੀਆਂ ਜੀ।
ਠੀਕ ਹੈ ਜੀ। ਅੱਛਾ ਬਾਬਾ ਜੀ, ਜਿਵੇਂ ਉਹ ਲੋਕ ਕਹਿੰਦੇ ਨੇ ਵੀ ਇਹ ਨਲਕੇ ਤੇ ਪਾਣੀ ਪੀਣਾ ਕੋਈ ਠੀਕ ਹੁੰਦਾ ਵੀ ਆ, ਕੋਈ ਹੋਇਆ ਠੀਕ?
ਹਾਂਜੀ, ਹਾਂਜੀ, ਬਹੁਤ ਠੀਕ ਹੋਇਆ ਜੀ ਇੱਥੇ।
ਅੱਛਾ ਜੀ।
ਆਉਂਦੇ ਆ ਜੀ ਉਦੋਂ ਬਾਅਦ ਇੱਥੇ?
ਹਾਂਜੀ, ਹਾਂਜੀ, ਪੰਜ ਐਤਵਾਰ ਇਹਨਾਂ ਨੇ ਇਸ਼ਨਾਨ ਕਰਨਾ, ਸਰੋਵਰ ਬਣਿਆ।
ਅੱਛਾ ਜੀ।
ਇਸ਼ਨਾਨ ਵੀ ਕਰਦੇ ਆ ਜੀ ਆ ਕੇ।
ਅੱਛਾ ਜੀ।
ਤੇ ਪ੍ਰਸ਼ਾਦ ਚੜਾਉਂਦੇ ਆ।
ਠੀਕ ਹੈ ਜੀ, ਮਤਲਬ ਪੰਜ ਵਾਰੀ ਆਉਣਾ ਪੈਂਦਾ।
ਹਾਂ, ਜੇ ਕਿਸੇ ਨੇ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਸਹਿਜ ਪਾਠ ਸੁੱਖਿਆ, ਉਹ ਵੀ ਕਰਾਉਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਹੁੰਦਾ ਜੀ ਇੱਥੇ।
ਹਾਂਜੀ, ਹਾਂਜੀ। ਠੀਕ ਹੈ ਜੀ। ਅੱਛਾ, ਆਉਣਾ ਕਿਹੜੇ ਦਿਨ ਹੈ? ਮੰਨ ਲਓ ਆਹ ਜਲ ਛਕਣਾ ਆਪਾਂ ਨੇ, ਆਹ ਕਿਹੜੇ ਦਿਨ ਆ ਸਕਦੇ ਆ ਜਾਂ ਕਿਸੇ ਵੀ ਦਿਨ ਆ ਸਕਦੇ ਆ?
ਵੈਸੇ ਤਿੰਨ ਦਿਨ ਆ ਜੀ, ਐਤਵਾਰ, ਮੰਗਲਵਾਰ ਤੇ ਵੀਰਵਾਰ। ਤੇ ਮੇਨ ਇਕੱਠ ਜਿਹੜਾ ਹੁੰਦਾ ਇਹ ਐਤਵਾਰ ਹੀ ਹੁੰਦਾ, ਕਿਉਂਕਿ ਹਾਂ, ਅੱਜ ਵੀ ਸੰਗਤਾਂ ਆਈਆਂ ਜੀ।
ਅੱਛਾ, ਅੱਜ ਮੰਗਲਵਾਰ ਹੈ ਵੈਸੇ ਨਾ? ਠੀਕ ਹੈ ਜੀ।
ਅੱਛਾ, ਐਤਵਾਰ ਨੂੰ ਕਾਹਤੋਂ ਹੁੰਦਾ ਜੀ ਜ਼ਿਆਦਾ ਇਕੱਠ?
ਐਤਵਾਰ
ਛੁੱਟੀ ਕਰਕੇ ਲੋਕ ਜਾ ਰਹੇ ਆ, ਛੁੱਟੀ ਕਰਕੇ
ਛੁੱਟੀ ਹੁੰਦੀ ਆ।
ਠੀਕ ਹੈ।
ਤੇ ਹਾਂ ਜੀ, ਮਤਲਬ
ਅੱਛਾ, ਉਹ ਬਾਬਾ ਜੀ ਜਿਹੜੇ ਸੀ, ਮਤਲਬ ਪਰਮਜੀਤ ਸਿੰਘ ਜੀ, ਉਹਨਾਂ ਦੀਆਂ ਇੱਥੇ ਆ ਕੇ ਅੱਖਾਂ ਠੀਕ ਹੋ ਗਈਆਂ ਸੀ?
ਹਾਂਜੀ, ਹਾਂਜੀ।
ਉਹਨਾਂ ਨੂੰ ਪਹਿਲਾਂ ਦਿਖਦਾ ਨਹੀਂ ਸੀ?
ਉਹਨਾਂ ਨੂੰ ਪਹਿਲਾਂ ਦਿਸਦਾ ਸੀ, ਉਹਨਾਂ ਨੇ
ਅੱਛਾ, ਇੱਥੇ ਆ ਕੇ ਮਤਲਬ ਅੱਖਾਂ ਠੀਕ ਹੋ ਗਈਆਂ ਤੇ ਉਹਨਾਂ ਨੇ ਇਹ ਨਲਕਾ ਲਵਾਇਆ ਸੀ।
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ, ਜੇ ਆਪਾਂ ਹੁਣ ਇਹਦੀ ਥੋੜੀ ਜਿਹੀ ਗੱਲ ਕਰ ਲੈਂਦੇ ਆ ਵੀ ਜਿਹੜਾ ਇਹ ਜਗ੍ਹਾ ਬਣੀ ਹੋਈ ਹੈ, ਕਿੱਥੇ ਬਣੀ ਹੋਈ ਹੈ?
ਇਹ ਜੀ ਪਿੰਡ ਲੰਗਿਆਣਾ ਖੁਰਦ ਜੀ।
ਲੰਗਿਆਣਾ ਖੁਰਦ, ਬਾਘੇ ਪੁਰਾਣੇ ਦੇ ਨਾਲ ਹੀ ਪੈਂਦਾ ਨਾ, 2, 3, 5-6 ਕਿਲੋਮੀਟਰ ਹੀ ਪੈਂਦਾ।
ਬਾਘੇ ਪੁਰਾਣੇ ਨਾਲ। ਮੇਨ ਸੜਕ ਮੁੱਦਕੀ ਰੋਡ।
ਹਾਂ।
ਮੇਨ ਸੜਕ ਆ ਮੁੱਦਕੀ ਰੋਡ।
ਅੱਛਾ, ਇਹ ਜਦੋਂ ਆਪਾਂ ਆਪਣਾ ਬਾਘੇ ਪੁਰਾਣੇ ਤੋਂ ਮੁੱਦਕੀ ਨੂੰ ਜਾਂਦੇ ਹਾਂ, ਤਾਂ ਬਾਘੇ ਪੁਰਾਣੇ ਤੋਂ 2 ਕਿਲੋਮੀਟਰ ਆ ਕੇ ਪੈ ਜਾਂਦਾ ਹੈ।
ਹਾਂਜੀ, ਹਾਂਜੀ, ਬਿਲਕੁਲ, ਹਾਂਜੀ, ਹਾਂਜੀ।
3 ਕਿਲੋਮੀਟਰ, 3-4 ਕਿਲੋਮੀਟਰ ਹੋਊਗਾ, 4 ਕਿਲੋਮੀਟਰ।
3, 3.5 ਕਿਲੋਮੀਟਰ।
ਹਾਂ। ਅੱਛਾ ਜੀ, ਚਲੋ ਇਹ ਵੀ ਠੀਕ ਹੈ। ਤੇ ਇੱਕ ਥੋੜਾ ਜਿਹਾ ਆਪਾਂ ਨੂੰ ਚਾਨਣਾ ਪਾਓ, ਜਿਵੇਂ ਹੁਣ ਲੋਕ ਆਉਂਦੇ ਨੇ ਇੱਥੇ, ਆ ਕੇ ਹਨਾ ਜਲ ਛਕਦੇ ਨੇ, ਇਸ਼ਨਾਨ ਕਰਦੇ ਨੇ, ਉਦੋਂ ਬਾਅਦ ਕੋਈ ਰਹਿਤ ਮਰਿਆਦਾ ਰੱਖਣੀ ਹੈ ਕਿਵੇਂ ਕੋਈ? ਜਾਂ ਕੋਈ ਉਹ ਨਹੀਂ?
ਨਹੀਂ, ਰਹਿਤ ਮਰਿਆਦਾ ਇਹ ਹੈ, ਜਿਹੜਾ ਜਲ ਆਪਾਂ ਬੋਤਲਾਂ 'ਚ ਪਾ ਕੇ ਲੈ ਕੇ ਜਾਂਦੇ ਆ।
ਹਾਂਜੀ, ਹਾਂਜੀ, ਹਾਂਜੀ।
ਉਹ ਜਲ ਨੂੰ ਆਪਾਂ ਪ੍ਰੇਮ ਦੇ ਨਾਲ ਘਰੇ ਰੱਖਣਾ।
ਸਤਿਕਾਰ ਦੇ ਨਾਲ।
ਸਤਿਕਾਰ ਨਾਲ। ਉਹਦਾ ਛਿੱਟਾ ਨਹੀਂ ਕਰਨਾ ਕਿ ਬਾਥਰੂਮ ਵਾਲੇ, ਲੈਟਰਨ ਵਾਲੇ ਪਾਸੇ ਛਿੱਟਾ ਨਹੀਂ ਕਰਨਾ।
ਹਾਂ, ਅੱਛਾ, ਅੱਛਾ।
ਉਹ ਤੁਸੀਂ ਜਲ ਛਕ ਸਕਦੇ।
ਛਕ ਸਕਦੇ ਆ ਜਲ। ਠੀਕ ਹੈ, ਕਿਉਂਕਿ ਪਾਣੀ ਬਹੁਤ ਮਿੱਠਾ ਪਾਣੀ ਹੈ।
ਤੇ ਜੇ ਇਸ਼ਨਾਨ ਕਰਨਾ, ਇਹ ਇਸ਼ਨਾਨ ਸਾਹਮਣੇ ਸਰੋਵਰ ਬਣਿਆ ਜੀ।
ਠੀਕ ਹੈ ਜੀ।
ਸਰੋਵਰ ਦੇ ਵਿੱਚ ਕਰ ਸਕਦੇ, ਬੀਬੀਆਂ ਵਾਸਤੇ ਉਰਲੇ ਪਾਸੇ ਬਣਿਆ।
ਠੀਕ ਹੈ ਜੀ।
ਸਿੰਘਾਂ ਵਾਸਤੇ ਪਰਲੇ।
ਪਰਲੇ ਪਾਸੇ ਬਣਿਆ। ਠੀਕ ਹੈ ਜੀ, ਠੀਕ ਹੈ।
ਧੰਨਵਾਦ ਜੀ ਬਹੁਤ।
ਆਜੋ ਦੋਸਤੋ, ਪਹਿਲਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾ ਦਾਂ। ਨੇੜੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਹੈ ਤੇ ਉਸੇ ਥਾਂ ਤੇ ਜਿਹੜਾ ਇਹ ਨਲਕਾ ਬਣਿਆ ਹੋਇਆ ਹੈ। ਹਾਂਜੀ ਦੋਸਤੋ, ਐਵੇਂ ਕੋਈ ਜਿਹੜਾ ਕਹਿੰਦੇ ਇਹ ਨਲਕਾ ਨਹੀਂ ਲਾ ਦਿੱਤਾ। ਇੱਕ ਪਰਮਜੀਤ ਸਿੰਘ ਜੀ ਦੇ ਨਾਮ ਦਾ ਜਿਹੜਾ ਬੰਦਾ ਇੱਥੇ ਆਇਆ ਤੇ ਉਹਨਾਂ ਨੇ ਜਿਹੜਾ ਇਹ ਨਲਕਾ ਲਵਾਇਆ ਸੀ, ਕਿਉਂਕਿ ਜਿਹੜੀਆਂ ਅੱਖਾਂ ਸੀ ਉਹਨਾਂ ਦੀਆਂ ਇੱਥੇ ਠੀਕ ਹੋ ਗਈਆਂ ਸੀ। ਉਸ ਤੋਂ ਪਹਿਲਾਂ ਉਹ ਬੰਦਾ ਜਿਹੜਾ ਕਹਿੰਦੇ ਅੰਨ੍ਹਾ ਸੀਗਾ, ਪਰ ਜਦੋਂ ਇਸ ਥਾਂ ਤੇ ਆਇਆ ਤਾਂ ਆ ਕੇ ਜਿਹੜੀਆਂ ਅੱਖਾਂ ਠੀਕ ਹੋ ਗਈਆਂ। ਆਹ ਦੇਖੋ ਤੁਸੀਂ, ਨਲਕਾ ਹੈ ਜਿਹੜਾ ਦੋਸਤੋ, ਇਸ ਪੰਜ ਵਾਰੀ ਪਾਣੀ ਪੀਣ ਨਾਲ, ਪੰਜ ਚੂਲਾਂ ਪਾਣੀ ਪੀਣ ਨਾਲ ਤੇ ਮੂੰਹ ਧੋਣ ਦੇ ਨਾਲ ਜਿਹੜਾ ਕਹਿੰਦੇ ਸਰੀਰ ਨੂੰ ਜਿੱਡਾ ਮਰਜ਼ੀ ਰੋਗ ਹੋਵੇ, ਜਿੱਡੀ ਮਰਜ਼ੀ ਵੱਡੀ ਬਿਮਾਰੀ ਹੋਵੇ, ਤਾਂ ਉਹ ਜਿਹੜੀ ਠੀਕ ਹੋ ਜਾਂਦੀ ਆ। ਆਜੋ, ਇਹ ਨਲਕਾ ਜਿਹੜੀ ਲਵਾਇਆ ਜਿਨ੍ਹਾਂ ਨੇ, ਕੀ ਇਤਿਹਾਸ ਹੈ। ਆ ਦੇਖੋ, ਇਹ ਉਹ ਨਲਕਾ ਹੈ ਜੋ ਬਾਬਾ ਜੀ ਦੇ ਬਚਨ ਅਨੁਸਾਰ ਸੰਤ ਬਾਬਾ ਪਰਮਜੀਤ ਸਿੰਘ ਜੀ ਨੇ ਬਾਹਰੋਂ ਲਿਬਨਾਨ ਤੋਂ ਆ ਕੇ ਲਵਾਇਆ। ਇਸ ਨਲਕੇ ਤੇ ਇਸ਼ਨਾਨ ਕਰਨ ਨਾਲ ਬਾਬਾ ਜੀ ਦੀਆਂ ਜਿਹੜੀਆਂ ਨਿਗਾਹ ਉਹ ਠੀਕ ਹੋ ਗਈ ਸੀ, ਅੱਖਾਂ ਜਿਹੜੀਆਂ ਠੀਕ ਹੋ ਗਈਆਂ ਸੀ। ਆਹ ਦੇਖੋ ਦੋਸਤੋ, ਇੱਥੇ ਜਿਹੜਾ ਧੂਣਾ ਕਹਿ ਦਈਏ ਉਹ ਵੀ ਬਣਿਆ ਹੋਇਆਗਾ, ਬਾਬਾ ਸ਼੍ਰੀ ਚੰਦ ਜੀ ਦਾ ਡੇਰਾ ਹੈ ਨਾ, ਤਾਂ ਉਹ ਵੀ ਜਿਹੜਾ ਇਹ ਜਿਹੜੇ ਪੁਰਾਣੇ ਇੱਥੇ ਫਕੀਰ ਹੁੰਦੇ ਸੀ ਤੇ ਉਹਨਾਂ ਦੀ ਜਿਹੜੀ ਉਹ ਬਣੀ ਹੋਈ ਹੈਗੀ, ਆਪਾਂ ਕਹਿ ਦਈਏ ਨਾ ਵੀ ਦਰਗਾਹ ਸਮਾਧ ਆ ਜਿਹੜੀ ਬਣੀ ਹੋਈ ਹੈ। ਤੇ ਆਜੋ ਹੋਰ ਦਿਖਾਉਂਦੇ ਆ ਵੀ ਪਾਣੀ ਜਿਹੜਾ ਇਸ ਥਾਂ ਤੋਂ ਭਰ ਕੇ ਜਿਹੜਾ ਉਹ ਰੱਖਣਾ ਕਿੱਥੇ ਪੈਂਦਾ ਹੈ। ਤੇ ਆਹ ਦੇਖੋ, ਇਸ ਥਾਂ ਤੇ ਜਿਹੜਾ ਪਾਣੀ ਆ ਉੱਥੋਂ ਭਰ ਕੇ ਇਸ ਥਾਂ ਤੇ ਰੱਖਣਾ ਪੈਂਦਾ ਹੈ। ਉਸ ਤੋਂ ਬਾਅਦ ਆ ਜਿਹੜੀ ਇੱਥੇ ਹੀ ਸੰਗਤ ਬੈਠਦੀ ਆ, ਇੱਥੇ ਪਾਣੀ ਰੱਖ ਕੇ ਉਸ ਤੋਂ ਬਾਅਦ ਜਿਹੜਾ ਆਪਾਂ ਘਰੇ ਵੀ ਲਿਜਾ ਸਕਦੇ ਆ ਤੇ ਜਲ ਹੈ ਜਿਹੜਾ ਇੱਥੇ ਵੀ ਛਕ ਸਕਦੇ ਆ। ਦੋਸਤੋ, ਹਰੇਕ ਬੰਦੇ ਦੀ ਸ਼ਰਧਾ ਹੁੰਦੀ ਆ, ਮੰਨਣਾ ਜਾਂ ਨਾ ਮੰਨਣਾ ਆਪਣੇ ਸਾਰੇ ਆ, ਪਰ ਕਹਿੰਦੇ ਵੀ ਇਹ ਗੱਲ ਜਿਹੜੀ ਸੱਚੀ ਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਤੇ ਜਿਹੜੇ ਸ਼ਰਧਾ ਨਾਲ ਇਹ ਪਾਣੀ ਜਲ ਛਕਦੇ ਆ ਤੇ ਉਹਨਾਂ ਨੂੰ ਜੋ ਵੀ ਬਿਮਾਰੀ ਹੁੰਦੀ ਆ ਉਹ ਠੀਕ ਹੋ ਜਾਂਦੀ ਆ। ਇੱਥੇ ਬੀਬੀਆਂ ਵਾਸਤੇ ਜਿਹੜਾ ਸਰੋਵਰ ਵੀ ਬਣਿਆ ਹੋਇਆ, ਇਸ਼ਨਾਨ ਘਰ, ਤੇ ਹੋਰ ਵੀ ਜਿਹੜੀਆਂ ਕਾਫੀ ਡੇਰੇ ਵਿੱਚ ਜਿਹੜੀਆਂ ਪੁਰਾਣੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਇੱਧਰ ਜਿਹੜਾ ਸਰੋਵਰ ਬਣਿਆ ਹੋਇਆ ਬੀਬੀਆਂ ਵਾਸਤੇ, ਤੇ ਇੱਧਰ ਜਿਹੜਾ ਬਾਬੇ ਜੀ ਦੀ, ਸ਼ੰਕਰਾਪੁਰੀ ਜੀ ਦੀ ਜਿਹੜੀ ਸਮਾਧ ਹੈ ਉਹ ਬਣੀ ਹੋਈ ਹੈ। ਦੋਸਤੋ, ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।